ਦੀਆਂ ਅਦਾ ਸਰ ਸਤ ਪ੍ਰਜੈਕਟ ਵਿੰਡਰ ਯੂਨੀਵਰਸਿਟੀ ਦੇ ਕਾਲਜੇ ਆਏ ਹੋਏ ਅਸੀਂ 19 ਤਰੀਕ ਨੂੰ ਚਲੇ ਅਧਿਕ ਵੀਡੀਓ ਦੇ ਵਿੱਚ ਦੱਸੇ ਸੀ ਕਿ ਪੰਜਾਬ ਤੇ ਤੁਸੀਂ ਨਹੀਂ ਬੜ ਸਕਦੇ ਆ ਤੁਹਾਨੂੰ ਮਾਰ ਦੇਣਾ ਤੁਹਾਡੀ ਗੱਡੀਆਂ ਤਾਂ ਬੜਾ ਸਾਡਾ ਮਿਸਪਲ ਨਾਲ ਵੀ ਪੰਗਾ ਬਹੁਤ ਹੋਇਆ ਕਿ ਅਸੀਂ ਜਾਣਾ ਜਿਆਣਾ ਸਾਨੂੰ ਮਾਰ ਦੇਣਗੇ ਦੇਖ ਲਿਆਗੇ ਅਸੀਂ ਕੋਈ ਗੱਲ ਨਹੀਂ ਉਹ ਭਾਈ ਚਾਲਾ ਸਾਡੇ ਭਾਈ ਹੈਗੇ ਅਸੀਂ ਪਹਿਲੇ ਵੀ ਗਏ ਉਹ ਇੱਕ ਦੋ ਗੱਲਾਂ ਚੰਦੇ ਰੱਖੋ ਸੰਜਮ ਜੀ ਉਸਾਰ ਗੁਰੂਆਂ ਦੇ ਨਾਮ ਜੀ ਗੁਰੂ ਸਾਹਿਬ ਨੇ ਜਦੋਂ ਮੁਸ਼ਕਲ ਭਈ ਹਿੰਦੁਸਤਾਨ ਨੇ ਉਹ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਪਾਸ਼ਾ ਕੋਲ ਆਏ ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਦਿੱਲੀ ਕਿਲਕ ਜੰਦੂ ਨੂੰ ਬਚਾ ਲਿਆ ਤੁਸੀਂ ਵੀ ਜਾਣਦੇ ਜੀ ਸਿੱਖਾਂ ਦਾ ਫਲਸਫਾ ਸਿੱਖ ਸੋਚ ਹੋਇਆ ਗੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬੱਤ ਦਾ ਭਲਾ ਸਾਡੀ ਵੀ ਅਸੀਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਆ ਨਿਰਭਉ ਨਿਰਵੈਰ ਨਿਰਭਉ ਅਸੀਂ ਡਰਦੇ ਨਹੀਂ ਨਿਰਵੈਰ ਸਾਡਾ ਕਿਸੇ ਨਾਲ ਬੈਰ ਨਹੀਂ ਅਸੀਂ ਤੇ ਉਹ ਆ ਜਿਨ੍ਹਾਂ ਨੇ ਗੁਰੂ ਕੋ ਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਸ਼ਹੀਦ ਕਰਾਏ ਔਰੰਗਜ਼ੇਬ ਪਰਉਦੇ ਦੇ ਪੁੱਤਰ ਨੂੰ ਜਦੋਂ ਮਦਦ ਦੀ ਲੋੜ ਪਈ ਉਹ ਹੱਥ ਜੋੜ ਕੇ ਆਇਆ ਆ ਗੁਰੂ ਸਾਹਿਬ ਨੇ ਉਹਦੀ ਮਦਦ ਵੀ ਕੀਤੀ। ਉਹ ਸਿੱਖੀ ਦਾ ਮੂਲ ਆ ਨਿਰਵਾਣ। ਹਾਂ। ਜਿਹੜੀਆਂ ਸਰਕਾਰਾਂ ਉਹ ਕੋਈ ਵੀ ਜਾਂਦੇ ਨੇ ਪੋਲੀਟਿਸ਼ਨ ਉਹ ਥੋੜਾ ਜਿਹਾ ਮਾਹੌਲ ਕਈ ਵਾਰੀ ਖਰਾਬ ਕਰਦੇ ਆ। ਪਰ ਤੁਸੀਂ ਮਾਤਲੀ ਜਾਂ ਇਦਾਂ ਦੇ ਪੰਜਾਬੀ ਆਪਣੇ ਸਾਰਿਆਂ ਦੇ ਖੂਨ ਇੱਕੋ ਜਿਹਾ ਹੀ। ਅੰਗ ਹੱਥ ਪੈਰ ਇੱਕੋ ਜਿਹਾ ਹੀ। ਗੁਰਬਾਣੀ ਦਾ ਇੱਕ ਬਚਨ ਹੈਗਾ ਕਿ ਹਮਕਤ ਅਸੀਂ ਜਿਹੜੇ ਸ਼ੂਦਰ ਹਾਂ ਤੂੰ ਕਿਹੜਾ ਉੱਚਾ ਸਾਡੇ ਆ ਗੱਲ ਵਟਕਣੀ ਇੱਕ ਤੇ ਤੁਸੀਂ ਵੀ ਉੱਥੇ ਜਿੰਨਾ ਦੇ ਵਿਚਰਦੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਕਿ ਜਦੋਂ ਪੰਜਾਬ ਦੇ ਵੀ ਉੱਧਰ ਆਉਂਦੇ ਆ ਪ੍ਰਸ਼ਾਸਨ ਗੱਲ ਕਰ ਸਕਦਾ ਕਾਨੂੰਨ ਦੇ ਦੇ ਅਮ ਜਨਤਾ ਨੂੰ ਹੱਕ ਨਹੀਂ ਆ ਉਹ ਤੁਰੇ ਜਾਂਦੇ ਕਿਸੇ ਨੂੰ ਰੋਕੇ ਤੁਹਾਡੇ ਇੱਕ ਬੰਦੇ ਨੇ ਬੜੀਆਂ ਫਿਰਕਾਪ੍ਰਸਤੀ ਗੱਲਾਂ ਕੀਤੀਆਂ ਤੁਹਾਡੇ ਹੀ ਮਤਲਬ ਹਿਮਾਚਲ ਦੇ ਉਹਦਾ ਅਸਰ ਕਿਤੇ ਨਾ ਕਿਤੇ ਵਿਆਪਕ ਹੁੰਦਾ ਉਹ ਬੰਦੇ ਪੋਲੀਟੀਸ਼ੀਅਨ ਆਮ ਪਬਲਿਕ ਨੂੰ ਉਹ ਭਾਵੇਂ ਪੰਜਾਬ ਦਾ ਵਾ ਜਾਂ ਹਿਮਾਚਲ ਦਾ ਵਾ ਉਹਨਾਂ ਨੂੰ ਕੋਈ ਫਰਕ ਨਹੀਂ ਆਪਾਂ ਭਰਾਵੋ ਬ੍ਰਦਰੂਡ ਕੋਈ ਕੋਈ ਮਸਲਾ ਨਹੀਂ ਇਹ ਸਾਡੀਆਂ ਭੈਣਾਂ ਇਹ ਸਾਡੀਆਂ ਬੱਚੀਆਂ ਤੁਹਾ ਨੂੰ ਪੰਜਾਬ ਦੇ ਵਿੱਚ ਕੋਈ ਉਂਗਲ ਵੀ ਨਹੀਂ ਕਰੂਗਾ ਮੈਂ ਤੁਹਾਡੀ ਕੋਲ ਗੰਦੀ ਕਰ ਆਇਆ ਸੀ ਪਾਣੀ ਉਸ ਸਮੇਂ ਮੈਂ ਦੇਖ ਲਿਆ ਸਰ ਮੈਂ ਤੁਹਾਨੂੰ ਮੌਕਾ ਮਿਲਿਆ ਤੁਹਾਡੇ ਚਰਨਾਂ 'ਚ ਹੱਜੀ ਦੇ ਚਰਨ ਚਾਰਦਾ ਅਸੀਂ ਇਹ ਚਰਨਾਂ ਕੀ ਸਾਡੀ ਬੇਟੀਆਂ ਦੀਆਂ ਕਿਉਂਕਿ ਅਸੀਂ ਸਾਨੂੰ ਲਗਾਵ ਹੈ ਪੰਜਾਬ ਨਾਲ ਔਰ ਮੈਂ ਖੁਦ ਪੰਜਾਬ ਨਾਲ ਮੋਟਰਾ ਮੈਂ ਤਾਂ ਹਾਂਜੀ ਸਾਡੇ ਦਾਦਾ ਪਰਦਾਦਾ ਮਾਰਾ ਜੀ ਜਿਤਨਾ ਗਏ ਸੀ ਹਾਂਜੀ ਠੀਕ ਪਟਾਰਾ ਸੁਲਤਾਨੀ ਤੇ ਧੰਨਵਾਦ ਜੀ ਉਰੇ ਹੋ ਗਏ ਦਾ ਉਸ ਤੋਂ ਬਾਅਦ ਅਸੀਂ ਉੱਥੇ ਰਹ ਗਏ ਹਾਂਜੀ ਪਰ ਅਸੀਂ ਹੋਈ ਸੀ ਨਾ ਹੈਗੀ ਹੈ ਹਾਂਜੀ ਪਰ ਮੈਂ ਤਾਂ ਇਹ ਵੀ ਕਹਿੰਦਾ ਵੀ ਸਾਡੀ ਜਿਹੜੀ ਜ਼ਮੀਨ ਹੈ ਉੱਥੇ ਆ ਕੇ ਹਿਮਾਚਲ ਪੰਜਾਬ ਵਿੱਚ ਇੱਕ ਬੁਰਦਾਰਾ ਸਾਹਿਬ ਵੀ ਬਣਾਇਆ ਜਾਏ ਉਹ ਵੀ ਮੈਂ ਜ਼ਮੀਨ ਦੇ ਨੂੰ ਪਿਆਰਾ ਤੁਸੀ ਚਾਹ ਤੇ ਤੁਹਾਨੂੰ ਇੱਕ ਸੰਦੇਸ਼ ਇਹ ਨੋਟ ਕਰ ਲਿਓ ਅਸੀਂ ਹਾਂਜੀ ਇੱਕ ਸੰਦੇਸ਼ ਅਸੀਂ ਜਿਹਨੇ ਕੁੜੀਆਂ ਆਈਆਂ ਅਗਲੀ ਜਿੰਨੇ ਆਈਏ ਇਹਨਾਂ ਦੇ ਥ्रू ਇੱਕ ਮੈਸੇਜ ਅਸੀਂ ਭੌਂਚਾਗੇ ਕਿ ਸਾਰਾ ਕੁਝ ਵੀ ਹੋ ਜਾਵੇ ਇਹ ਮੱਧ ਪ੍ਰਦੇਸ਼ ਪੰਜਾਬ ਇਹ ਇਹਨਾਂ ਦੇ ਜਿਹੜੇ ਪਾਣੀ ਪੈਣਾ ਕੋਈ ਕਰੀਆ ਕੋਸ਼ਿਸ਼ ਹੁੰਦਾ ਹੀ ਨਹੀਂ ਹੋ ਜਾਵੇ ਤਾਂ ਤਕ ਵੱਤੀ ਗੱਲ ਹੈ ਦੇਖੋ ਅ ਪਿਛਲੇ ਹਰਿਆਣਾ ਧਮਾਲ ਖਰਾਬ ਹੋਇਆ ਜਦੋਂ ਅੰਦੋਲਨ ਤੇ ਆ ਗਿਆ ਯਾਰ ਜੀ ਦੁਕਾਨਾਂ ਵੀ ਤੋੜੀਆਂ ਗਈਆਂ ਕੁਝ ਹੋਰ ਗਲਤ ਗੱਲਾਂ ਪਿਛਲੇ 100 ਸਾਲ ਦਾ ਪੰਜਾਬ ਦੀ ਹਿਸਟਰੀ ਇਤਿਹਾਸ ਦੇਖ ਲਓ ਕਿਵੇਂ ਕੀਤੇ ਖੜਕੂ ਆਦੇ ਗਿਆ ਸਾਡੇ ਸਾਡੇ ਕਿਸੇ ਨੇ ਦੂਜੇ ਨੂੰ ਮਾਰਾ ਨਹੀਂ ਗਿਆ ਮੇਰੇ ਆਪਣਾ ਪਿੰਡ ਅਮਰਸਰ ਜਦੇ ਸਾਡੇ ਪਿੰਡ ਚ 20 ਘਰ ਬ੍ਰਾਹਮਣਾਂ ਦੇ ਤੇ ਸਾਡੇ ਪਿੰਡ ਚ ਪੂਰਾ ਸਿੱਖ ਤੇ ਹੀ ਸਾਡਾ ਘਰ ਉਹ 20 ਘਰ ਅੱਜ ਵੀ ਪਿੰਡ ਦੀ ਹੈ ਮੀਆਂ ਤੇ ਕੀ ਹੋ ਗਿਆ ਕਿਸੇ ਸ਼ਰਾਰਤੀ ਨੇ ਉਸ ਵੇਲੇ ਜਿਹੜੇ ਲੋਏ ਬਾਸੇ ਕਸ਼ਨਾ ਕੋ ਸ਼ਰਾਰਤੀ ਬੀ ਆ ਉਹਨਾਂ ਨੇ ਇੱਕ ਪੰਡਤਾਂ ਦਾ ਮੁੰਡਾ ਚੁੱਕ ਲਿਆ ਜੀ ਸਰ ਸਾਡੇ ਵਿੱਚ ਦੇ ਜਿਹੜੇ ਸਿੱਖ ਹੀ ਖੜਕੂ ਆਦਿ ਜਿਹਨੂੰ ਸਰਕਾਰ ਕੈਰੋਰਿਸਟ ਮੰਨਦੀ ਹੈ ਤਾਹੀ ਉਹਨੂੰ ਖੜਕੂ ਕਹਿੰਦੀ ਜੀ ਸਰ ਉਹਨਾਂ ਨੇ ਪਤਾ ਕੀਤਾ ਵੀ ਕਿੰਨੇ ਚੁੱਕਿਆ ਪਤਾ ਕਰਕੇ ਉਹ ਬੰਦੇ ਲਿਆਂਦੇ ਮੁੰਡਾ ਵੀ ਲਿਆਂਦਾ ਜਿਨ੍ਹਾਂ ਨੇ ਚੁੱਕਿਆ ਉਹ ਥੋੜਾ ਸਰਕਾਰ ਦੇ ਨੇੜੇ ਸੀ ਸਹੀ ਵਾਰੀ ਕਰਾ ਸਰਕਾਰ ਹੀ ਰਹੀ ਹੁੰਦੀ ਆ ਜੀ ਸਰ ਉਹ ਬਦਨਾਮ ਜਦਾਂ ਹਿਮਾਚਲ ਨੂੰ ਕਰ ਦੇਣਗੇ ਜਾਂ ਪੰਜਾਬ ਨੂੰ ਕਰ ਦੇਣਗੇ ਇਹ ਪੋਲਿਟਿਸ਼ੀਨਾਂ ਦੀ ਖੇਡ ਆ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਲੜ ਰਹਿਸਾ ਮਜ਼ਹਬ ਕੋਈ ਧਰਮ ਭਾਵੇਂ ਹਿੰਦੂ ਆ ਭਾਵੇਂ ਸਿੱਖ ਆ ਇਹ ਵੈਗਨ ਨਾ ਨਹੀਂ ਸੁਣਾ ਉਹ ਫਿਰ ਉਹਨਾਂ ਕੋਲ ਮਾਫੀ ਮੰਗਾਈ ਤੇ ਮੁੰਡਾ ਉਹਨਾਂ ਨੂੰ ਵਾਪਸ ਦਿੱਤਾ ਪੰਜਾਬ ਦਾ ਖਾਤਾ ਇਹ ਆ ਜੀਓ ਤੇ ਜੀਣ ਦੋ ਇਸਾ ਤਰ੍ਹਾਂ ਬਾਸ ਅਸੀਂ ਤੁਹਾਡੇ ਇਹ ਹਿਮਾਚਲ ਦਾ ਤਾਂ ਇਹ ਆਪੇ ਸਾਡੀ ਤਾਂ ਨਹੀਂ ਧਰਤੀ ਹੈ ਗੁਰੂ ਮਾ ਦੀ ਧਰਤੀ ਹੈ सर हम हिमाचल प्रदेश से आए हैं हम हम जी डी सी बरसर में पढ़ते हैं और हम यहाँ पंजाब में तीन चार दिन से रुके हुए हमें कोई यहाँ पे कोई दिक्कत नहीं है और हम ये भी चाहते हैं कि हिमाचल के जो भी भाई बहन है वो भी यहाँ पे घूमने आ सकते हैं और हम भाई पंजाब में भाईचारा चाहते हैं ਪਰ ਪੰਜਾਬ ਕੇ ਲੋਗ ਪੰਜਾਬ ਕੇ ਲੋਗੋਂ ਸੇ ਵੀ ਹੈ ਕਿ ਆਪ ਭੀ ਹਿਮਾਚਲ ਜਾ ਸਕ ਗੂਮ ਸਕਤੇ ਜਾਏ ਔਰ ਭਾਈਚਾਰਾ ਵਧਾਏ ਰੱਖੇ ਸਤਿਕਾਰ ਮੈਂ ਅੱਜ ਆਪਣੇ ਜਿਹੜੇ 50 ਸਟੂਡੈਂਟ ਸੀ ਉਹਨਾਂ ਨਾਲ ਲੁਧਿਆਣਾ ਹੁੰਦਾ ਹੋਇਆ ਪੰਜਾਬ ਗੋਲਡਨ ਟੈਂਪਲ ਸਾਹਿਬ ਤੇ ਪਹੁੰਚਿਆ ਇੱਥੇ ਮੈਂ ਸਾਰੇ ਜਿਹੜੇ ਮਾਨੀਏ ਜਥੇਦਾਰ ਹੈ ਉਹਨਾਂ ਨਾਲ ਵੀ ਮਿਲਣ ਦਾ ਮੈਨੂੰ ਮੌਕਾ ਮਿਲਿਆ ਤੇ ਮੇ ਸਾਡੀਆਂ ਧੀਆ ਸਾਡੇ ਬੱਚੇ ਵੀ ਨਾਲ ਹੈਗੇ ਆ ਔਰ ਸਾਨੂੰ ਜਦੋਂ ਅਸੀਂ ਉੱਥੋਂ ਚੱਲੇ ਆ ਸਾਨੂੰ ਇਹ ਡਰਾਇਆ ਗਿਆ ਕਿ ਪੰਜਾਬ ਚ ਹਾਲਤ ਬਹੁਤ ਖਰਾਬ ਹੈਗੇ ਆ ਪਰ ਅਸੀਂ ਜਿੱਦ ਕੀਤੀ ਹੈ ਕਿ ਇਸੀ ਹਾਲਤ ਅੱਛੇ ਜਾਾਂਗੇ ਔਰ ਇੱਕ ਪਿਆਰ ਦਾ ਸੰਦੇਸ਼ ਭਾਈ ਪਚਾਰੇ ਦਾ ਸੰਦੇਸ਼ ਅਸੀਂ ਹਿਮਾਚਲ ਦੀ ਤਰਫ ਤੇ ਪੰਜਾਬ ਚ ਲੈ ਕੇ ਜਾਾਂਗੇ ਔਰ ਅੱਜ ਇੱਥੇ ਆਣ ਦਾ ਸਾਡਾ ਇਹ ਮੌਕਾ ਹੈ ਕਿ ਅਭੀ ਅਸੀਂ ਵੀ ਹਿਮਾਚਲ ਪ੍ਰਦੇਸ਼ ਜਾ ਕੇ ਔਰ ਇੱਥੋਂ ਦੀ ਮੈਂ ਹਿਮਾਚਲ ਪ੍ਰਦੇਸ਼ ਦੇ ਜਿੰਨੇ ਮੇਰੇ ਭਾਈ ਭੈਣ ਹੈਗੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਵੀ ਕੋਈ ਪੰਜਾਬ ਤੇ ਭਾਈ ਭੈਣ ਆਂਦਾ ਹੈ ਉਹਦੀ ਇੱਜ਼ਤ ਕਰੋ ਕਿਉਂਕਿ ਉਹਨਾਂ ਦੇ ਉੱਥੇ ਗੁਰਦਾਰੇ ਹੈਗੇ ਆ ਗੁਰੂਆਂ ਦੀ ਧਰਤੀ ਹੈਗੀ ਹੈ ਔਰ ਸਾਡਾ ਤਾਂ ਆਤਿਤੀ ਸਤਕਾਰ ਹੀ ਸਾਰਿਆਂ ਤੇ ਵੱਡੀ ਗੱਲ ਹੈ ਕਿਉਂਕਿ ਉਸ ਦੇਵ ਭੂਮੀ ਦੇ ਵਿੱਚ ਹਰ ਇੱਕ ਵਿਅੰਗ ਦੇ ਵਿਅਕਤੀ ਦੇ ਆਦਰ ਸਤਕਾਰ ਕਰਨ ਤੇ ਤਿਆਰ ਰਹਿੰਦਾ ਹੈ ਅਗਰ ਕਿਸੇ ਤੇ ਕੋਈ ਗਲਤ ਕੋਈ ਗਲਤੀਦਾਨ ਕੋਈ ਮਾਹੌਲ ਬਗਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏ ਜਿੱਤੇ ਤੇ ਦੋਨਾਂ ਪ੍ਰਦੇਸ਼ਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਇੱਕ ਸਿੱਖ ਪੰਥ ਦਾ ਇੱਕ ਹੀ ਮੈਸੇਜ ਹੈਗਾ ਕਿ ਸਾਰੇ ਨਾਲ ਸਤ ਮਤ ਜਾਣਵੀ ਜਾਵੇ ਲੇਕਿਨ ਦੂਜੇ ਦੀ ਰੱਖਿਆ ਕੀਤੀ ਜਾਵੇ ਤਾਂ ਹੋਰ ਕੌਣ ਬੰਦੇ ਹੈਗੇ ਜੋ ਮਾਹੌਲ ਖਰਾਬ ਕਰ ਰਹੇ ਹੋ ਹਿਮਾਚਲ ਪ੍ਰਦੇਸ਼ ਦਾ ਕੋਈ ਵੀ ਆਏ ਉਹਦਾ ਚਰਣਾ ਚ ਛੂਕੇ ਇੱਕ ਗੁਰੂ ਸਤਕਾਰ ਉਹਦਾ ਕੀਤਾ ਜਾਂਦਾ ਹੈ ਤਾਂ ਇਦਾਂ ਦਾ ਮਾਹੌਲ ਬਣਾ ਕੇ ਹੀ ਸ਼ਾਂਤੀ ਭਾਵ ਨਾਲ ਦੋਨੋਂ ਸਟੇਟ ਦੋਨੋਂ ਦੋਨੋਂ ਜਿਹੜੇ ਸਾਡੇ ਜਿਹੜਾ ਰਾਜੇ ਹੈਗੇ ਐ ਚਾਹੇ ਪੰਜਾਬ ਹੈ ਚਾਹੇ ਹਿਮਾਚਲ ਪ੍ਰਦੇਸ਼ ਹੈ ਉਸ ਸਦ ਭਾਵਨਾਵਾਂ ਉਹ ਪਾਈਚਾਰਾ ਬੜੇ ਗੁਰੂ ਦੀ ਗੁਰੂ ਜੀ ਦੀ ਇੱਛਾ ਨਾਲ ਜਾਂ ਉਹਨਾਂ ਦੇ ਅਸ਼ੀਰਵਾਦ ਨਾਲ ਸਾਰੇ ਦੋਨੋਂ ਪ੍ਰਦੇਸ਼ ਸਮਰਿੱਧ ਹੋਣ ਔਰ ਇੱਥੇ ਦੀਆਂ ਇੱਥੇ ਦੀਆਂ ਭੈਣਾਂ ਇੱਥੇ ਦੇ ਬਜ਼ੁਰਗ ਬਿਲਕੁਲ ਆਪਣੀ ਉਹਨਾਂ ਦੀ ਸਵਸਥ ਰਹੇਨ ਔਰ ਅੱਗੇ ਪੂਰੇ ਪੂਰੇ ਸੰਸਾਰ ਤੇ ਉਹਨਾਂ ਦਾ ਨਾਮ ਹੋਏ ਇਹ ਹੀ ਮੈਂ ਜਥੇਦਾਰ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਸਾਨੂੰ ਆਸ਼ੀਰਵਾਦ ਦਿਓ ਔਰ ਤੁਸੀਂ ਵੀ ਇਹ ਮੈਸੇਜ ਜੋ ਹੈ ਸਾਨੂੰ ਭਾਈ ਭਾਰਿਆਂ ਨੂੰ ਦੋਨੋਂ ਸਟੇਟ ਤੰਦਰੁਸਤ ਸੁਬੇ ਦੇ ਲੋਕਾਂ ਨੂੰ ਦੇ ਦਿਨ ਤਾਂ ਮੈਂ ਬਹੁਤ ਤੁਹਾਡਾ ਧੰਨਵਾਦ ਹੋਵਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ